10 ਮਿੰਟਾਂ ਵਿੱਚ ਮਜ਼ੇਦਾਰ ਮਿੱਠਾ ਬਣ ਕੇ ਤਿਆਰ ਹੁੰਦਾ। ਜਦੋਂ ਵੀ ਤੁਹਾਡਾ ਦਿਲ ਕਰੇ, ਥੋੜ੍ਹੀਆਂ ਜਿਹੀਆਂ ਲੈ ਲਿਓ ਸਵਈਆਂ ਤੇ ਇਹਨੂੰ ਤੋੜ ਲਿਓ। ਉਸ ਤੋਂ ਬਾਅਦ ਕੜਾਹੀ ਵਿੱਚ ਇੱਕ ਵੱਡਾ ਸਪੂਨ ਭਰ ਕੇ ਪਾਇਓ ਦੇਸੀ ਘਿਓ ਦਾ, ਵਿੱਚ ਮਰਜ਼ੀ ਦੇ ਪਾ ਦਿਓ ਡਰਾਈ ਫਰੂਟ। ਆਪਾਂ ਕਾਜੂ ਤੇ ਬਦਾਮ ਪਾਏ ਆ, ਹਲਕੇ ਜਿਹੇ ਰੋਸਟ ਕਰ ਲਿਓ। ਸਾਰੀਆਂ ਸਵਈਆਂ ਨੂੰ ਕਿਸੇ ਵੀ ਭਾਂਡੇ ਦੇ ਨਾਲ ਚੰਗੀ ਤਰ੍ਹਾਂ ਤੁਸੀਂ ਨਾਪ ਜੇ ਲਿਓ। ਉਸ ਤੋਂ ਬਾਅਦ ਕੜਾਹੀ ਵਿੱਚੋਂ ਇਹ ਡਰਾਈ ਫਰੂਟ ਬਾਹਰ ਕੱਢ ਲਿਓ ਤੇ ਇਹਦੇ ਵਿੱਚ ਪਾ ਦਿਓ ਸਵਈਆਂ। 3 ਤੋਂ 4 ਮਿੰਟ ਲਗਾਤਾਰ ਇਹਨੂੰ ਤੁਸੀਂ ਰੋਸਟ ਕਰਿਓ। ਉਸ ਤੋਂ ਬਾਅਦ ਵਿੱਚ ਪਾਇਓ ਦੋ ਇਲਾਇਚੀਆਂ ਕੁੱਟ ਕੇ, ਚਾਹੇ ਇਲਾਇਚੀ ਦਾ ਪਾਊਡਰ ਪਾ ਦਿਓ। ਇਲਾਇਚੀ ਦਾ ਫਲੇਵਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਫਿਰ 1 ਚਮਚ ਪਾਵਾਂਗੇ ਨਾਰੀਅਲ ਦਾ ਬੁਰਾਦਾ, 2 ਚਮਚ ਪਾਵਾਂਗੇ ਪੀਸੀ ਹੋਈ ਮਿਸ਼ਰੀ। ਤੁਸੀਂ ਚਾਹੋ ਤਾਂ ਇੱਥੇ ਸ਼ੱਕਰ ਵੀ ਪਾ ਸਕਦੇ ਹੋ। ਫਿਰ ਜਿਹੜੇ ਭਾਂਡੇ ਨਾਲ ਤੁਸੀਂ ਸਵਈਆਂ ਦਾ ਨਾਪ ਲਿਆ ਸੀ, ਓਨਾ ਹੀ ਤੁਸੀਂ ਇਹਦੇ ਵਿੱਚ ਪਾਣੀ ਮਿਕਸ ਕਰ ਦੇਣਾ। 2-3 ਮਿੰਟਾਂ ਲਈ ਲਗਾਤਾਰ ਇਹਨੂੰ ਪਕਾਇਓ। ਫਿਰ ਉੱਪਰ ਦੀ ਪਾ ਦਿਓ ਡਰਾਈ ਫਰੂਟ। ਫਿਰ ਪਾਵਾਂਗੇ ਆਪਾਂ ਅੱਧਾ ਕੱਪ ਮਿਲਕ ਪਾਊਡਰ ਦਾ, ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲਿਓ। ਇਹਦੇ ਨਾਲ ਇਹਦੇ ਵਿੱਚ ਖੋਏ ਵਾਂਗੂ ਫਲੇਵਰ ਆਊਗਾ। ਚੰਗੀ ਤਰ੍ਹਾਂ ਮਿਕਸ ਕਰ ਦਿਓ, 2-4 ਮਿੰਟਾਂ ਲਈ ਢੱਕ ਕੇ ਰੱਖ ਦਿਓ। ਬਹੁਤ ਹੀ ਮਜ਼ੇਦਾਰ ਸਵਈਆਂ ਬਣ ਕੇ ਤਿਆਰ ਹੁੰਦੀਆਂ ਨੇ। 10 ਮਿੰਟਾਂ 'ਚ ਇਹ ਮਿੱਠਾ ਤਿਆਰ ਕਰਕੇ ਤੁਸੀਂ ਖਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਣਾ ਕੇ ਜ਼ਰੂਰ ਖਾਇਓ।